ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਵੱਡੀ ਖਬਰ ਅਖੌਤੀ ਮੀਡੀਆ ਨੇ ਜਾਂ ਘੜੰਮ ਚੌਧਰੀਆਂ ਨੇ, ਅਖੌਤੀ ਪੰਥ ਦਰਦੀਆਂ ਨੇ, ਹਰਾਮਖੋਰਾਂ ਨੇ ਬਣਾ ਦਿੱਤੀ। ਖਬਰ ਕਿਹੜੀ ਹੈ? ਅਖੇ ਇਹ ਪੰਜਾਬੀ ਵਿੱਚ ਜਿਹੜੇ ਅਨਪੜ੍ਹ ਲੋਕ ਹੈ ਉਹ ਬੋਲਦੇ ਨੇ, ਵਧੀਆ ਲੱਗਦਾ ਉਹਨਾਂ ਦੇ ਮੂੰਹ ਤੋਂ ਇਹ ਸ਼ਬਦ ਬੋਲੇ। ਮੈਂ ਵੀ ਹੁਣ ਅੱਜ ਕੋਸ਼ਿਸ਼ ਕਰੂੰ ਵੀ ਬਿਲਕੁਲ ਠੇਠ ਬੋਲਾਂ ਕਿ ਜਿਹੜਾ ਅੰਮ੍ਰਿਤਪਾਲ ਹੈ ਉਹਦੇ ਤੇ ਇਲਜ਼ਾਮ ਲਾਏ ਕਿ ਉਹ ਨਸ਼ੇ ਕਰਦਾ ਹੈ। ਇਹ ਇਲਜ਼ਾਮ ਕਿਹਨੇ ਲਾਏ ਸੀ? ਜਿਹੜੇ ਉਹਦੇ ਸਾਥੀ ਸੀ। ਕਾਫੀ ਤਰਥੱਲੀ ਮੀਡੀਆ ਨੇ ਮਚਾਈ ਸੋਸ਼ਲ ਮੀਡੀਆ ਤੇ। ਬਾਜੇ ਕੇ ਪ੍ਰਧਾਨ ਮੰਤਰੀ ਹੱਥ ਕੜੀਆਂ ਲੱਗੀਆਂ ਹੋਈਆਂ, ਉਹਨੇ ਵੀ ਲੋਮੋਟਿਲ ਇੱਕ ਅੱਧੀ ਵੱਧ ਖਾ ਕੇ ਕਹਿਣ ਦੀ ਕੋਸ਼ਿਸ਼ ਕਰੀ, ਰਾਜ ਕਰੇਗਾ ਖਾਲਸਾ। ਇਹ ਉਹੀ ਹੈ ਜਦੋਂ ਕਣਕ ਵਿੱਚ ਲਿਟਦਾ ਸੀ, ਕਹਿੰਦੇ ਪੁਲਿਸ ਆ ਗਈ, ਪੁਲਿਸ ਆ ਗਈ, ਸਾਹ ਨਾਲ ਸਾਹ ਨਹੀਂ ਰਲਦਾ ਸੀ। ਤੇ ਹੁਣ ਕਹਿੰਦਾ ਪੁਲਿਸ ਨੇ ਧੱਕਾ ਕੀਤਾ, ਕੁੱਟਮਾਰ ਕੀਤੀ, ਹਜ਼ਾਰਾਂ ਪੰਨਿਆਂ ਤੇ ਸਾਡੇ ਕੋਲੋਂ ਸਾਈਨ ਕਰਵਾ ਲਏ ਤੇ ਮੈਂ ਨਹੀਂ ਕਿਹਾ ਵੀ ਅੰਮ੍ਰਿਤਪਾਲ ਨਸ਼ੇ ਨਹੀਂ ਕਰਦਾ। ਅੱਛਾ, ਜਦੋਂ ਇਹ ਗੱਲ ਮੀਡੀਆ ਤੇ ਆ ਗਈ, ਜਿਹੜਾ ਇਮਾਨ ਸਿੰਘ ਖਾਰਾ ਵਕੀਲ ਹੈ ਉਹਦੀ ਇੰਟਰਵਿਊ ਆ ਗਈ। ਉਹ ਕਹਿੰਦਾ ਮੈਂ ਅੰਮ੍ਰਿਤਪਾਲ ਨੂੰ ਮਿਲ ਕੇ ਆਇਆ ਇੱਕ ਮਹੀਨਾ ਪਹਿਲਾਂ ਤੇ ਖਬਰ ਹੁਣ ਚੱਲਦੀ ਹੈ। ਇਹਨਾਂ ਲੋਕਾਂ ਦਾ ਝੂਠ ਦੇਖੋ ਤੁਸੀਂ ਵੀ ਅੰਮ੍ਰਿਤਪਾਲ ਅੰਤਰਜਾਮੀ ਹੈ, ਵੀ ਉਹਦੀਆਂ ਇਹ ਖਬਰਾਂ ਲੱਗਣਗੀਆਂ, ਤੈਨੂੰ ਪਹਿਲਾਂ ਹੀ ਦੱਸਤਾ ਉਹਨੇ। ਝੂਠ ਦੇਖੋ, ਜਾਣੀ ਕਿ ਇਹਨਾਂ ਲੋਕਾਂ ਨੂੰ ਕੋਈ ਸ਼ਰਮ ਨਹੀਂ ਵੀ ਅਸੀਂ ਕੋਰਟ ਪਾ ਕੇ ਹਾਈ ਕੋਰਟ ਵਿੱਚ, ਸੁਪਰੀਮ ਕੋਰਟ ਵਿੱਚ ਜਾ ਕੇ ਕੇਸ ਲੜਦੇ ਹਾਂ, ਸੰਵਿਧਾਨ ਦੀ ਕਸਮ ਪਾਉਂਦੇ ਹਾਂ, ਕੋਈ ਫਿਕਰ ਨਹੀਂ ਇਹਨਾਂ ਨੂੰ ਮਾਂ ਦੇ ਪੁੱਤਾਂ ਨੂੰ। ਬਸ ਝੂਠ ਬੋਲਣਾ, ਬੋਲੀ ਜਾਣਾ, ਬੋਲੀ ਜਾਣਾ। ਉਹ ਜਿਵੇਂ ਸਨੀ ਦਿਓਲ ਕਹਿੰਦਾ ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਬਸ ਇਦਾਂ ਇਹਨਾਂ ਦੀ ਜ਼ੁਬਾਨ ਤੇ ਤੋਤਾ ਰੱਟਾ ਹੁੰਦਾ, ਬੋਲੀ ਚੱਲੋ ਫਟਾਫਟ, ਜੋ ਮਰਜ਼ੀ ਹੋ ਜੇ। ਕਹਿੰਦਾ ਜੀ ਮੈਡੀਕਲ ਕਰਾਓ ਅੰਮ੍ਰਿਤਪਾਲ ਦਾ, ਯਾਨੀ ਕਿ ਡੋਪ ਟੈਸਟ ਕਰਾਓ, ਅੰਮ੍ਰਿਤਪਾਲ ਤਿਆਰ ਹੈ ਵੀ ਜੇ ਮੈਂ ਨਸ਼ਾ ਕਰਦਾ ਹੋਵਾਂ। ਅੱਛਾ, ਹੁਣ ਇਹਨਾਂ ਨੂੰ ਜੇ ਮੈਂ ਗੱਲ ਕਹਿ ਦਿਆਂ ਨਾ, ਚਲੂਣੇ ਬਹੁਤ ਲੜਨਗੇ। ਆਮ ਲੋਕਾਂ ਨੂੰ ਸਮਝ ਵਿੱਚ ਆਊ, ਇਹਨਾਂ ਦੀ ਸਮਝ ਵਿੱਚ ਗੱਲ ਤਾਂ ਆਉਂਦੀ ਹੈ ਪਰ ਮੰਨਣ ਨੂੰ ਤਿਆਰ ਨਹੀਂ। ਜਦੋਂ ਤੁਸੀਂ ਇਹ ਕਹਿੰਦੇ ਹੋ ਵੀ ਹਕੂਮਤ ਧੱਕਾ ਕਰਦੀ ਹੈ, ਤੁਸੀਂ ਇਹ ਕਹਿੰਦੇ ਹੋ ਨਾ ਵੀ ਹਕੂਮਤ ਧੱਕਾ ਕਰਦੀ ਹੈ, ਜਦੋਂ ਤੁਸੀਂ ਡੋਪ ਟੈਸਟ ਕਰਾਓਗੇ ਤੇ ਜੇ ਹਕੂਮਤ ਧੱਕਾ ਕਰੂ ਫਿਰ ਉਹਦੇ ਵਿੱਚ ਤਾਂ ਉਹ ਨੈਗੇਟਿਵ ਪਾ ਦੂਗੀ।
ਜਾਂ ਪੋਜ਼ਿਟਿਵ ਪਾ ਦੂਗੀ, ਮਤਲਬ ਕਿ ਨਸ਼ੇੜੀ ਬਣਾ ਦੂਗੀ। ਜੇ ਹਕੂਮਤ ਟੈਸਟ ਕਰਾਊਗੀ ਤਾਂ ਹਕੂਮਤ ਨੇ ਫਿਰ ਧੱਕਾ ਹੀ ਕਰਨਾ, ਉਹਨੇ ਕਹਿ ਦੇਣਾ ਵੀ ਪਾ ਦਿਓ ਪੋਜ਼ਿਟਿਵ, ਫਿਰ ਕੀ ਕਰੋਗੇ? ਫਿਰ ਮੰਨ ਜਾਓਗੇ? ਜਦੋਂ ਤੁਹਾਡੇ ਨਾਲ ਹਕੂਮਤ ਧੱਕਾ ਕਰਦੀ ਹੈ, ਫਿਰ ਹਕੂਮਤ ਤੁਹਾਡੀ ਗੱਲ ਕਿਉਂ ਮੰਨੂ? ਅਕਲ ਟਿਕਾਣੇ ਕਿਉਂ ਨਹੀਂ ਆਉਂਦੀ ਸਾਡੀ? ਕਹਿੰਦੇ ਜੀ ਅੰਮ੍ਰਿਤਪਾਲ ਤਿਆਰ ਹੈ ਵੀ ਡੋਪ ਟੈਸਟ ਕਰਾ ਲਓ ਜੇ ਮੈਂ ਨਸ਼ਾ ਖਾਂਦਾ ਹੋਵਾਂ, ਮੈਂ ਨਸ਼ਾ ਕਰਦਾ ਹੋਵਾਂ। ਜਦੋਂ ਤੁਸੀਂ ਸ਼ਰੇਆਮ ਇਹ ਕਹਿਤਾ ਵੀ ਸਾਨੂੰ ਹਲਕੇ ਕੁੱਤੇ ਨੇ ਵੱਢਿਆ ਜੇ ਅਸੀਂ ਸੰਵਿਧਾਨ ਨੂੰ ਮੰਨਾਂਗੇ, ਬਾਅਦ ਵਿੱਚ ਜਦੋਂ ਤੁਹਾਡੇ ਛਿੱਤਰ ਫਿਰਿਆ ਅਜਨਾਲਾ ਕਾਂਡ ਵਿੱਚ, ਫਿਰ ਤੁਸੀਂ ਪਿੱਟੇ ਕਿ ਹਕੂਮਤ ਨੇ ਧੱਕਾ ਕੀਤਾ ਸਾਡੇ ਨਾਲ। ਜਦੋਂ ਡੋਪ ਟੈਸਟ ਹੋਊਗਾ ਤੇ ਹਕੂਮਤ ਤਾਂ ਧੱਕਾ ਫਿਰ ਵੀ ਕਰੂਗੀ, ਫਿਰ ਅਗਲੇ ਨੇ ਕਹਿਣਾ ਹੀ ਹੈ ਡਾਕਟਰ ਨੂੰ ਵੀ ਪੋਜ਼ਿਟਿਵ ਕਰ ਦਿਓ ਜੀ, ਅੰਮ੍ਰਿਤਪਾਲ ਨਸ਼ਾ ਕਰਦਾ। ਫਿਰ ਕੀ ਕਹੋਗੇ? ਫਿਰ ਮੰਨ ਲਓਗੇ? ਫਿਰ ਦੁਨੀਆ ਸਾਹਮਣੇ ਕੀ ਸਟੇਟਮੈਂਟ ਦਿਓਗੇ ਵੀ ਹਕੂਮਤ ਨੇ ਧੱਕਾ ਕੀਤਾ ਜਾਂ ਅਸੀਂ ਨਸ਼ਾ ਕਰਦੇ ਹਾਂ? ਫਿਰ ਕੀ ਕਰੋਗੇ? ਜਦੋਂ ਤੁਹਾਨੂੰ ਨਾ ਤਾਂ ਹਕੂਮਤ ਤੇ ਯਕੀਨ ਹੈ, ਨਾ ਤੁਹਾਨੂੰ ਸੰਵਿਧਾਨ ਤੇ ਯਕੀਨ ਹੈ, ਤੁਹਾਨੂੰ ਯਕੀਨ ਹੈ ਕੀ ਤੇ ਇਹ ਤਾਂ ਦੱਸੋ। ਅੱਛਾ, ਹੁਣ ਖਾਰਾ ਵਕੀਲ ਕਹਿੰਦਾ ਕਿ ਅੰਮ੍ਰਿਤਪਾਲ ਕਹਿੰਦਾ ਕਿ ਡੋਪ ਟੈਸਟ ਕਰਾਉਣ ਨੂੰ ਮੈਂ ਤਿਆਰ ਹਾਂ, ਤੇ ਜਦੋਂ ਅੰਮ੍ਰਿਤਪਾਲ ਦੇ ਵੱਡੇ ਭਰਾ ਦਾ ਕਰਾਇਆ ਸੀ ਹਰਪ੍ਰੀਤ ਹੈਪੀ ਦਾ, ਤੇ ਉਹ ਤਾਂ ਫਿਰ ਪੋਜ਼ਿਟਿਵ ਪਾਇਆ ਗਿਆ ਸੀ। ਤੁਸੀਂ ਉਦੋਂ ਕੀ ਕਿਹਾ ਸੀ? ਉਦੋਂ ਇਹੀ ਕਿਹਾ ਸੀ ਵੀ ਹਕੂਮਤ ਧੱਕਾ ਕਰਦੀ ਹੈ, ਉਦੋਂ ਮੰਨ ਲਿਆ ਸੀ ਤੁਸੀਂ। ਅਗਲਿਆਂ ਨੇ ਵੀਡੀਓ ਵੀ ਦਿਖਾਤੇ ਵੀ ਆਹ ਗੱਡੀ ਵਿੱਚ ਬੈਠਾ ਹੈ, ਤਰਸੇਮੇ ਦਾ ਵਿਗੜਿਆ ਹੋਇਆ ਕਾਕਾ ਹੈ ਹੈਪੀ, ਵੀ ਆਹ ਆਈਸ ਡਰੱਗ ਜਿਹੜੀ ਹੈ ਇਹ ਨਸ਼ਾ ਕਰ ਰਿਹਾ, ਵੀਡੀਓ ਆ ਗਈ ਸਾਹਮਣੇ। ਤੇ ਉਦੋਂ ਕਮਲ ਮਾਰੀ ਗਏ, ਨਹੀਂ ਜੀ ਏ ਆਈ ਨਾਲ ਬਣਾਈ ਹੈ ਵੀਡੀਓ ਇਹ। ਜਦੋਂ ਉਹਨੂੰ ਪੋਜ਼ਿਟਿਵ ਪਾਇਆ ਗਿਆ, ਫਿਰ ਇਹੀ ਵਕੀਲ ਉਦੋਂ ਜਬਲੀਆਂ ਮਾਰਦੇ ਸੀ ਕਿ ਹਕੂਮਤ ਧੱਕਾ ਕਰ ਗਈ ਜੀ, ਡਾਕਟਰ ਸਰਕਾਰਾਂ ਦੇ ਨੇ, ਡਾਕਟਰ ਜਿੱਦਾਂ ਸਰਕਾਰ ਕਹਿੰਦੀ ਹੈ ਉਦਾਂ ਰਿਪੋਰਟ ਬਣਾ ਦਿੰਦੇ ਹੁੰਦੇ ਆ। ਮੰਨ ਲਓ ਗੱਲ, ਜੇ ਅੰਮ੍ਰਿਤਪਾਲ ਦਾ ਡੋਪ ਟੈਸਟ ਕਰਾਉਣ ਲੱਗ ਗਏ ਤੁਸੀਂ, ਫਿਰ ਸਰਕਾਰ ਤਾਂ ਪ੍ਰਾਈਵੇਟ ਡਾਕਟਰ ਨੂੰ ਵੀ ਫੋਨ ਕਰ ਦੂ, ਸਰਕਾਰੀ ਨੂੰ ਵੀ ਫੋਨ ਕਰ ਦੂ, ਫੇਰ ਕੀ ਕਹੋਗੇ? ਹੈਪੀ ਦਾ ਡੋਪ ਟੈਸਟ ਤੁਸੀਂ ਕਰਾਇਆ ਹੀ ਹੈ, ਉਹ ਨਸ਼ੇੜੀ ਨਿਕਲਿਆ। ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸਭ ਤੋਂ ਵੱਡੀ ਬੇਵਕੂਫੀ ਨਾ ਜਿਹੜੇ ਕਾਲੇ ਕੋਟ ਪਾ ਕੇ ਵਕੀਲ ਬਣ ਕੇ ਅਦਾਲਤਾਂ ਦੇ ਵਿੱਚ ਜਾਂਦੇ ਨੇ, ਕੇਸ ਲੜਦੇ ਨੇ, ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ, ਡੋਪ ਟੈਸਟ ਇਹਨਾਂ ਦਾ ਹੋਣਾ ਚਾਹੀਦਾ।
ਕਿਹਨੂੰ ਕਿਹਨੂੰ ਮੂਰਖ ਬਣਾਓਗੇ? ਇਹ ਤਾਂ ਜੱਗ ਜ਼ਾਹਰ ਹੈ ਵੀ ਇਹ ਜਿਹੜਾ ਅੰਮ੍ਰਿਤਪਾਲ ਹੈ, ਗਲਤ ਕਿਹਾ ਗਿਆ, ਜਿਹੜਾ ਮੂਰਤਪਾਲ ਹੈ, ਇਹ ਤਾਂ ਦੁਬਈ ਰਹਿੰਦਾ ਸੀ, ਟਰੱਕ ਚਲਾਉਂਦਾ ਸੀ ਤੇ ਪਿਓ ਨੇ ਠੱਗੀਆਂ ਠੁੱਗੀਆਂ ਮਾਰ ਕੇ ਗੈਂਗਸਟਰਾਂ ਦੇ ਨਾਲ ਅੰਮ੍ਰਿਤਪਾਲ ਨੇ ਰਾਬਤਾ ਕਾਇਮ ਕਰਕੇ ਫਿਰੌਤੀਆਂ ਫਰੂਤੀਆਂ ਲੈ ਕੇ ਪੰਜ ਚਾਰ ਟਰੱਕ ਪਾ ਲਏ, ਉੱਥੇ ਕੰਪਨੀ ਬਣਾ ਕੇ ਬਹਿ ਗਿਆ। ਜਦੋਂ ਝੱਗਾ ਚੌੜ ਹੋ ਗਿਆ, ਪਿਓ ਸਿਰ ਕਰਜ਼ਾ ਹੋ ਗਿਆ, ਉਧਰੋਂ ਦੀਪ ਸਿੱਧੂ ਦੀ ਹੋ ਗਈ ਮੌਤ, ਫਿਰ ਪਤਾ ਲੱਗਿਆ ਵੀ ਹੁਣ ਪੰਜਾਬ ਦੇ ਵਿੱਚ ਰਾਜਨੀਤੀ ਵਾਲੀ ਕੁਰਸੀ ਖਾਲੀ ਲੱਗਦੀ ਹੈ, ਚਲੋ ਬਣਾਈਏ ਪਾਰਟੀ। ਫਿਰ ਇਦਾਂ ਹੋਇਆ। ਉੱਥੇ ਨਸ਼ੇੜੀ ਸੀ, ਨਸ਼ਾ ਕਰਦਾ ਸੀ, ਦੋਨੇ ਭਰਾ ਕਰਦੇ ਸੀ। ਜਿਨ੍ਹਾਂ ਨੂੰ ਇਹ ਲਤ ਲੱਗੀ ਹੋਵੇ ਨਾ ਨਸ਼ਾ ਕਰਨ ਦੀ, ਉਹ ਛੱਡ ਨਹੀਂ ਸਕਦੇ। ਇਹ ਤਾਂ ਲੋਕ ਇੱਥੋਂ ਤੱਕ ਸਬੂਤ ਦਿੰਦੇ ਨੇ, ਜਦੋਂ ਇਹਨੇ ਅੰਮ੍ਰਿਤ ਛਕਿਆ, ਇਹ ਬਹੀਰਾਂ ਸ਼ੁਰੂ ਕੀਤੀਆਂ ਨੇ, ਨਗਰ ਕੀਰਤਨ ਸ਼ੁਰੂ ਕੀਤੀ, ਉਦੋਂ ਕਿਲੋਆਂ ਦੇ ਹਿਸਾਬ ਨਾਲ ਇਹਨਾਂ ਕੋਲੇ ਫੀਮ ਹੁੰਦੀ ਸੀ। ਆ ਜਿਹੜੇ ਰਾਈਫਲਾਂ ਲੈ ਕੇ ਖੜਦੇ ਬੰਦੂਕੜੀਆਂ ਦੀਆਂ, ਇਹ ਵੀ ਫੀਮ ਦੀਆਂ ਡੱਬੀਆਂ ਜੇਬ 'ਚ ਰੱਖਦੇ ਸੀ। ਜਿਹੜੇ ਪੰਜ ਪਿਆਰੇ ਨਾਲ ਲੈ ਕੇ ਤੁਰਦਾ ਸੀ, ਇਕੱਠੇ ਕੀਤੇ ਹੁੰਦੇ ਸੀ, ਸਭ ਨਸ਼ੇੜੀ ਹੁੰਦੇ ਸੀ। ਇਹ ਤਾਂ ਸਭ ਲੋਕਾਂ ਨੂੰ ਪਤਾ ਹੈ। ਕਿਹਦਾ ਕਿਹਦਾ ਡੋਪ ਟੈਸਟ ਕਰਾਉਂਗੇ? ਜਦੋਂ ਹਕੂਮਤ ਤੁਹਾਡੇ ਨਾਲ ਧੱਕਾ ਕਰ ਰਹੀ ਹੈ ਬਾਈ, ਫਿਰ ਤਾਂ ਹਕੂਮਤ ਨਾਲ ਦੋ ਹੱਥ ਕਰੋ। ਜਿਵੇਂ ਪਹਿਲਾਂ ਅਜਨਾਲੇ ਤੇ ਜਾਣੀ ਕਿ ਥਾਣੇ ਤੇ ਕਬਜ਼ਾ ਕੀਤਾ ਸੀ, ਹਮਲਾ ਕੀਤਾ ਸੀ, ਕੋਈ ਇਦਾਂ ਦਾ ਪੰਗਾ ਲਓ। ਹੁਣ ਜਿਹੜੀਆਂ ਭੇਡਾਂ ਪਿੱਛੇ ਤੁਰਦੀਆਂ ਸੀ, ਉਹਨਾਂ ਨੂੰ ਕਹੋ ਵੀ ਕੋਈ ਹੋਰ ਥਾਣੇ ਤੇ ਹਮਲਾ ਕਰੋ, ਬਾਗੀ ਹੋ ਜਾਓ, ਅੱਤਵਾਦੀ ਬਣ ਜਾਓ, ਜੇਲ੍ਹ 'ਚੋਂ ਤੈਨੂੰ ਛੁਡਾ ਲੈਣ, ਫਿਰ ਹਕੂਮਤ ਨਾਲ ਦੁਬਾਰੇ ਟੱਕਰ ਲੈ ਲਿਓ। ਜਾਣੀ ਕਿ ਸ਼ਰਮ ਤਾਂ ਸਾਨੂੰ ਆਉਣੀ ਨਹੀਂ। ਅਸੀਂ ਕੌਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ, ਸਿੱਖ ਹੋਣ ਦੇ ਨਾਂ ਤੇ ਜਾਣੀ ਕਿ ਲੋਕਾਂ ਨੂੰ ਬੇਵਕੂਫ ਬਣਾਇਆ। ਸੌਰੀ, ਮੈਂ ਸ਼ਬਦਾਵਲੀ ਸਹੀ ਵਰਤਾਂ ਕਰਾਂ। ਡਾਕਟਰ ਸਾਹਿਬ ਕਹਿੰਦੇ ਇਹ ਨਾਂ ਤੇ ਨਹੀਂ ਨਾਤੇ ਕਿਹਾ ਕਰੋ। ਢਿੱਲੋਂ ਸਾਹਿਬ ਕਹਿੰਦੇ ਸੀ, ਕਹਿੰਦੇ ਨਾਂ ਤੇ ਨਹੀਂ ਨਾਤੇ ਸ਼ਬਦ ਹੈ, ਜਾਣੀ ਕਿ ਕੌਮ ਦੇ ਨਾਤੇ, ਧਰਮ ਦੇ ਨਾਤੇ, ਖਾਲਿਸਤਾਨ ਦੇ ਨਾਤੇ ਤੁਸੀਂ ਇਹ ਕਰਤੂਤਾਂ ਕੀਤੀਆਂ। ਤੁਸੀਂ ਨਸ਼ਾ ਕਰਦੇ ਸੀ ਪਹਿਲਾਂ ਵੀ, ਹੁਣ ਵੀ ਕਰਦੇ ਹੋ। ਡੋਪ ਟੈਸਟ ਕਰਾ ਲੈਂਦੇ ਆ ਜੀ। ਤੁਸੀਂ ਸਰਕਾਰ ਨੂੰ ਪਾਸੇ ਕਰ ਦਿਓ, ਵਕੀਲਾਂ ਨੂੰ ਪਾਸੇ ਕਰ ਦਿਓ, ਆਪਾਂ ਕਰਾ ਲੈਂਦੇ ਹਾਂ। ਪਹਿਲਾਂ ਘਰੋਂ ਕਰਾ ਲੈਂਦੇ ਹਾਂ ਜੀ। ਜਿਹੜਾ ਤੁਹਾਡਾ ਭਰਾ ਹੈਪੀ ਨਸ਼ੇੜੀ ਹੈ, ਉਹਦਾ ਕਰਾ ਲੈਂਦੇ ਪਹਿਲਾਂ, ਫਿਰ ਤੇਰਾ ਕਰਾ ਲਾਂਗੇ। ਪੰਜਾਬ ਦੇ ਲੋਕੋ, ਇਹ ਫੜਾਂ ਮਾਰਦੇ ਨੇ, ਲੋਕਾਂ ਨੂੰ ਬੇਵਕੂਫ ਪਹਿਲਾਂ ਬਣਾਇਆ, ਹੁਣ ਬਣਾ ਰਹੇ ਨੇ। ਇਹ ਨਸ਼ੇੜੀਆਂ ਦਾ ਟੱਬਰ ਹੈ, ਬੇਸਵਾਦਾ ਕਹਿੰਦੇ ਨੇ ਇਹਨਾਂ ਨੂੰ ਪੰਜਾਬ ਵਿੱਚ। ਜੱਲੂਪੁਰ ਵਿੱਚ ਜਾ ਕੇ ਦੇਖਿਓ, ਕਹਿੰਦੇ ਬੇਸਵਾਦਾ ਟੱਬਰ ਹੈ, ਬੇਸਵਾਦੀਆਂ ਗੱਲਾਂ ਕਰਦਾ ਹੈ। ਯਾਨੀ ਕਿ ਇਹ ਕਰਤੂਤਾਂ ਸੀ ਇਹਨਾਂ ਦੇ ਪਹਿਲਾਂ ਤੋਂ ਹੀ।
ਧੀਰ ਮੱਲੀਆਂ ਦਾ ਪਰਿਵਾਰ ਹੈ ਇਹ। ਵਕੀਲਾਂ ਨੂੰ ਬੇਨਤੀ ਹੈ ਵੀ ਥੋੜ੍ਹੀ ਬਹੁਤੀ ਕਾਨੂੰਨ ਦੀ ਰਿਸਪੈਕਟ ਕਰ ਲਿਆ ਕਰੋ, ਨਾ ਧੱਜੀਆਂ ਉਡਾਓ। ਇਹੀ ਕਾਨੂੰਨ ਜਦੋਂ ਕਿਤੇ ਤੁਸੀਂ ਆਪ ਹੀ ਕਹਿੰਦੇ ਵੀ ਲੰਬੇ ਹੱਥ ਹੁੰਦੇ ਆ ਕਾਨੂੰਨ ਦੇ, ਤੁਹਾਡੇ ਗਲੇ ਨੂੰ ਨਾ ਕਿਤੇ ਪੈ ਜੇ, ਕਿਉਂਕਿ ਤੁਹਾਡੇ ਲਈ ਵੀ ਪਟੀਸ਼ਨਾਂ ਕੋਰਟ ਵਿੱਚ, ਹਾਈ ਕੋਰਟ, ਸੁਪਰੀਮ ਕੋਰਟ ਵਿੱਚ ਪੈਣਗੀਆਂ ਵੀ ਆਹ ਵਕੀਲ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ, ਇਹਨੂੰ ਕੰਟਰੋਲ ਕਰੋ, ਇਮੋਸ਼ਨਲ ਕਰਦੇ ਨੇ ਲੋਕਾਂ ਨੂੰ, ਸਿੱਖੀ ਦੇ ਨਾਂ ਤੇ ਕੌਮ ਨੂੰ ਗੁੰਮਰਾਹ ਕਰਦੇ ਨੇ, ਪੰਜਾਬ ਦੇ ਲੋਕਾਂ ਨੂੰ, ਯੂਥ ਨੂੰ ਗੁੰਮਰਾਹ ਕਰਦੇ ਨੇ, ਕਿਤੇ ਇਹ ਕਾਨੂੰਨ ਦੇ ਹੱਥ ਤੁਹਾਡੇ ਗਲੇ ਨੂੰ ਨਾ ਪੈ ਜਾਣ। ਵਕੀਲ ਸਾਹਿਬ ਧਿਆਨ ਰੱਖੋ। ਲਾਸਟ ਕਹਿ ਦਿੰਨਾ, ਜੇ ਡੋਪ ਟੈਸਟ ਕਰਾਓਗੇ ਅੰਮ੍ਰਿਤਪਾਲ ਦਾ, ਤੁਸੀਂ ਆਪ ਤਾਂ ਮੰਨਿਆ ਹੋਇਆ ਵੀ ਅਸੀਂ ਨਾ ਸੰਵਿਧਾਨ ਨੂੰ ਮੰਨਦੇ ਹਾਂ ਤੇ ਹਕੂਮਤ ਸਾਡੇ ਨਾਲ ਧੱਕਾ ਕਰਦੀ ਹੈ, ਫਿਰ ਡੋਪ ਟੈਸਟ ਵਿੱਚ ਵੀ ਤੁਸੀਂ ਕਿਵੇਂ ਦੁੱਧ ਧੋਤੇ ਆ ਜਾਓਗੇ, ਕਿਵੇਂ ਨੈਗੇਟਿਵ ਪਾਇਆ ਜਾਊ? ਡਾਕਟਰ ਤਾਂ ਫਿਰ ਪੋਜ਼ਿਟਿਵ ਪਾਊਗਾ ਜਦੋਂ ਹਕੂਮਤ ਨੇ ਕਹਿਣਾ, ਜੋ ਹਕੂਮਤ ਕਹਿੰਦੀ ਹੈ ਉਹੀ ਕਰੂਗੀ। ਫਿਰ ਸ਼ਰਮ ਕਰੋ ਮਾੜੀ ਮੋਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।